ਹਾਂਜੀ, ਸਤਿ ਸ਼੍ਰੀ ਅਕਾਲ YouTube family ਜੀ, ਕੀ ਹਾਲ ਚਾਲ? ਸੋ ਪੱਗ ਬੰਨ੍ਹ ਕੇ ਰੈਡੀ ਹੋ ਗਏ ਆਂ ਆਪਾਂ ਤੇ ਅੱਜ ਤਿਆਰੀ ਹੈ ਜੀ ਪ੍ਰੋਗਰਾਮ ਦੀ ਤਰਨ ਤਾਰਨ। ਮੈਂ ਤੇ ਹੋ ਗਿਆ ਰੈਡੀ, ਚਿੱਟਾ ਕੁੜਤਾ ਪਜਾਮਾ ਪਾ ਕੇ, ਪੱਗ ਬੰਨ੍ਹ ਕੇ। ਕਿੱਦਾਂ ਲੱਗਣ ਡਈ ਲੁੱਕ ਦੱਸੋ? ਬੂਟ ਵੀ ਆਪਾਂ ਬਲੈਕ, ਚਿੱਟੇ ਕੁੜਤੇ ਪਜਾਮੇ ਨਾਲ। Asees ਵੀ ਹੋ ਗਈ ਆ ਰੈਡੀ। Asees ਬੇਟਾ, ਹਾਂਜੀ, ਰੈਡੀ ਹੋ ਗਏ ਜੇ? ਵਾਓ, ਬੜੀ ਸੋਹਣੀ ਡਰੈਸ ਪਾਈ ਸੋਹਣੇ ਨੇ। ਕੀ ਲਾਉਂਦਾ ਜੇ ਟੀਵੀ ਤੇ? ਰਿਮੋਟਾਂ ਤੇ ਕੀ ਲਾਉਂਦਾ ਜੇ? ਤੁਹਾਨੂੰ ਪਤਾ ਹੈ ਤੇ ਕਿੱਦਾਂ ਚਲਾਉਣਾ? ਅੱਛਾ, ਸੌਰੀ ਸੌਰੀ। ਹਾਂਜੀ ਸ਼ਾਹ ਜੀ, ਤਿਆਰ ਹੁੰਦਾ ਜੇ?
ਹਾਂਜੀ ਹਾਂਜੀ, ਮੈਂ ਕਿਹਾ ਤਿਆਰ ਹੋ ਜਾਈਏ।
ਚਾਹੀਦਾ ਚਾਹੀਦਾ, ਨਾਲ ਹੀ ਕਿਹੜੀ ਗੱਲ ਆ।
Asees ਦਾ ਫਰੈਂਡ ਆ ਉਹਦਾ।
ਅੱਛਾ।
ਤੇ ਉਹਦੇ ਚੱਲੇ ਆਪਾਂ ਧਮਨ ਤੇ।
ਚਲੋ ਵਧੀਆ, ਹੋ ਜਾਓ, ਹੋ ਜਾਓ ਰੈਡੀ ਫਿਰ। ਨਹੀਂ ਨਹੀਂ, ਇਦਾਂ ਸਹੀ ਲੱਗਦਾ ਸਗੋਂ।
ਮੈਂ ਤਾਂ ਸ਼ੀਸ਼ੇ 'ਚ ਚੌੜੀ ਜਿਹੀ ਬੜੀ ਲੱਗਣ ਡਈ।
ਸੱਚੀ? ਤੂੰ ਪਤਲੀ ਬੜੀ ਆ ਭਰਾਵਾ, ਤੈਨੂੰ ਕਿਹਨੇ ਕਿਹਾ ਹੋਇਆ? ਤੇ ਹੋਰ। ਲੈ ਫਿਰ ਕੀ ਹੋ ਗਿਆ?
ਯਾਰ ਦੱਸ ਦੋ ਵੀ।
ਨਹੀਂ, ਸੋਹਣੀ ਲੱਗਣ ਡਈ ਸੀ ਇਦਾਂ ਸਗੋਂ, ਪਾਇਆ ਪਰਸ ਸੋਹਣਾ ਲੱਗਦਾ ਹੈਂਡ 'ਚ ਫੜੇ ਨਾਲ।
ਤੇ ਏਦਾਂ ਫੜ, ਏਦਾਂ ਫੜਦੀ ਆਂ।
ਏਦਾਂ ਰਹਿਣ ਦੇ ਫਿਰ। ਹਾਂ। ਲਓ ਜੀ, ਮੈਡਮ ਹੁਣੀ ਆਉਂਦੇ ਆ ਤੁਰੇ ਵਾਂਢੇ ਜਾਣ ਲਈ। ਆ ਜਾਓ, ਆ ਜਾਓ ਗਾਂਹ ਛੇਤੀ ਯਾਰ, ਗਰਮੀ ਪਤਾ ਕਿੰਨੀ ਆ। ਮੈਨੂੰ ਗੱਡੀ 'ਚ ਬੈਠਣ ਲੱਗਣ ਡਈ ਏਸੀ 'ਚ।
11 ਵਜ ਚੱਲੇ ਜੀ।
11 ਵਜ ਚੱਲੇ ਆ।
ਖੋਲੋ ਗੱਡੀ, ਲੌਕ ਖੋਲੋ।
ਓਹੋ, ਖੁੱਲ੍ਹਿਆ, ਖੁੱਲ੍ਹ ਗਿਆ, ਆ ਜਾਓ।
ਅੱਜ ਵੈਸੇ ਜ਼ਿਆਦਾ ਗਰਮੀ ਆ, ਕੱਲ੍ਹ ਨਹੀਂ।
ਗਰਮੀ ਜ਼ਿਆਦਾ ਅੱਜ।
ਹਨਾ?
ਦੂਜੇ ਦਾਦੀ ਪੋਤੀ ਆ ਗਏ ਆ।
ਇੱਥੇ ਬਹਿ ਜਾਓ।
ਲੈ, ਅੱਜ ਨੰਬਰ ਦਾਦੀ ਪੋਤੀ ਦਾ ਲੱਗ ਗਿਆ ਗਾੜੀ। ਇਹ ਜਿਹੜਾ Asees ਨੂੰ ਚੁੱਕੂਗਾ, ਉਹਦਾ ਗਾੜੀ ਦਾ ਨੰਬਰ ਲੱਗੂਗਾ।
ਹਾਂਜੀ। ਇੱਧਰ ਵੇਖੋ ਬੇਟਾ, ਇੱਧਰ ਦੇਖੋ, ਇੱਧਰ ਦੇਖੋ।
ਹੈ ਤਾਂ ਲਾਗੇ ਦਾ ਹੀ ਆ ਪ੍ਰੋਗਰਾਮ, ਜ਼ਿਆਦਾ ਦੂਰ ਦਾ ਨਹੀਂ ਹੈਗਾ। ਕੰਡ ਬਹੂ ਹੈ ਹੀ ਬੜੀ, ਹੁਣ ਵੀ ਮੈਂ ਸਾਫ਼ ਕੀਤੀ ਸੀ ਗੱਡੀ ਤੇ ਬਾਹਰ ਵੇਖੋ ਫੇਰ ਕੰਡ ਦਾ ਕੀ ਹਾਲ ਹੋ ਗਿਆ। ਤੂੜੀ ਦੀ ਕੰਡ ਹੈ ਹੀ ਬੜੀ ਹੈ। ਤੇ ਹੈ ਤਾਂ ਪ੍ਰੋਗਰਾਮ ਲਾਗੇ ਹੀ ਆ।
ਟਰਾਲੀ ਲੰਘੀ ਸੀ ਨਾ, ਤੇ ਉਦੋਂ ਖੋਲ੍ਹੀ।
ਤੇ ਬਾਕੀ ਚਲੋ ਗਰਮੀ ਮੇਰੇ ਹਿਸਾਬ ਦੇ ਨਾਲ ਲਾਗੇ ਕਰਕੇ ਲੇਟ ਹੋ ਜਾਈਦਾ, ਇਹ ਵੀ ਗੱਲ ਹੈਗੀ।
ਲਾਗੇ ਕਰਕੇ ਤੇ ਲੇਟ ਹੋ ਜਾਈਦਾ।
ਗੱਡੀ ਦੇ ਵਿੱਚ ਵੇਖੋ ਕੰਡ, ਇੱਧਰ ਵੇਖੋ ਵੀ ਅੰਦਰ ਨਿੱਕੇ ਨਿੱਕੇ ਪਾਰਟੀਕਲ ਕੰਡ ਦੇ ਆ ਨਾ ਜਿਹੜੇ ਵਿੱਚੇ ਰਹੇ ਨੇ ਗੱਡੀ ਦੇ ਬਾਅਦ ਚ।
ਚਲੋ। ਪਿਪਰਿਆ ਦਹੀਂ ਨਾ ਸੀ ਤੇ ਛਾਪ ਕੀਤਾ ਸੀ।
Asees, ਓਏ ਸੋਹਣਿਆ, ਸੋਹਣਾ ਕਿੱਥੇ ਚੱਲਿਆ ਆ? ਇਹ ਸੋਹਣਾ ਕਿੱਥੇ ਚੱਲਿਆ ਆ?
ਇੱਧਰ ਦੇਖੋ, ਮੰਮੀ ਵੱਲ ਦੇਖੋ, ਮੰਮੀ ਵੱਲ ਦੇਖੋ, ਹੈਂ?
ਨਹੀਂ ਆਇਆ ਨਹੀਂ ਜਾਣਾ ਸੀਗਾ। ਉਹ ਨਾ ਇੱਕ ਪ੍ਰੋਗਰਾਮ ਜਿਹਾ ਹੋਰ ਪੈ ਗਿਆ ਸੀ ਨਾਲ। ਕਿਉਂ ਤੁਸੀਂ ਕਿਉਂ ਗੁੱਸੇ ਜੇ? ਅਸੀਂ ਕੱਲ੍ਹ ਨੂੰ ਆ ਜਾਵਾਂਗੇ, ਕੱਲ੍ਹ ਨੂੰ ਮਿਲ ਜਾਵਾਂਗੇ। ਭਾਜੀ ਇੱਥੇ ਹੀ ਨੇ ਅਜੇ। ਆਹ ਤੇ ਕੱਲ੍ਹ ਨੂੰ ਆ ਜਾਵਾਂਗੇ ਅਸੀਂ, ਠੀਕ ਹੈ? ਕਿਉਂ ਅੱਜ ਕਿਉਂ?
ਚਲੋ ਵੇਖਦੇ ਆਂ, ਅਸੀਂ ਨਾ ਅੰਮ੍ਰਿਤਸਰ ਗਏ ਆ, ਆਉਂਦੇ ਵੇਖਦੇ ਆ, ਜੇ ਟਾਈਮ ਲੱਗ ਗਿਆ ਤੇ ਅੱਜ ਹੀ, ਨਹੀਂ ਤੇ ਫਿਰ ਕੱਲ ਨੂੰ ਆਵਾਂਗੇ, ਪੱਕਾ ਮਿਲ ਕੇ ਜਾਵਾਂਗੇ। ਠੀਕ ਜੀ? ਹਾਂਜੀ, ਠੀਕ। ਓਕੇ।
ਪ੍ਰੈਂਕ ਹੋ ਗਿਆ ਜੇ, ਪ੍ਰੈਂਕ।
ਗੁੱਸਾ ਕਰ ਗਈ। ਕਹਿੰਦੀ ਆਉਣਾ ਤੇ ਅੱਜ ਹੀ ਆਓ, ਨਹੀਂ ਤੇ ਨਾ ਆਇਓ। ਮੈਂ ਠੀਕ ਆ।
ਚਲੋ ਹੁਣ ਜਾ ਕੇ ਨਾ ਆਪਾਂ ਦਵਾਂਗੇ ਸਰਪ੍ਰਾਈਜ਼ ਤੇ ਵੇਖਾਂਗੇ ਰਿਐਕਸ਼ਨ ਭਲਾ ਕੀ ਹੁੰਦੇ ਆ।
ਆਹੋ, ਸਹੀ ਗੱਲ ਜੀ।
ਮਤਲਬ ਕਿ ਰਿਐਕਸ਼ਨ ਵੇਖਣ ਹੀ ਵਾਲੇ ਹੋਣੇ ਆ, ਬੜੇ ਘੈਂਟ ਰਿਐਕਸ਼ਨ ਹੋਣੇ, ਵੇਖ ਲਿਓ, ਮੈਨੂੰ ਪਤਾ ਪਹਿਲਾਂ ਹੀ। ਮੈਂ ਇਹਨਾਂ ਨੂੰ ਟਾਈਮ ਦੇ ਟਾਈਮ ਕਿਹਾ, ਮੈਂ ਪ੍ਰੈਂਕ ਕਰਦੇ ਆ, ਤੇ ਉਹਨਾਂ ਨੂੰ ਕਹਿੰਦੇ ਅਸੀਂ ਨਹੀਂ ਆਉਣਾ। ਤੇ ਜਦੋਂ ਉਹਨਾਂ ਨੇ ਇੱਕਦਮ ਵੇਖਿਆ, ਹਾਂ, ਪਹਿਲਾ ਫੋਨ ਆਇਆ ਤੇ ਇਹਨਾਂ ਨੇ ਕੱਟਤਾ। ਫੇਰ ਇਹਨਾਂ ਨੂੰ ਮੈਂ ਕਿਹਾ ਵੀ ਹੁਣ ਚੁੱਕੋ ਤੇ ਕੋਈ ਗੱਲ ਨਹੀਂ, ਹੁਣ ਫਿਰ ਪ੍ਰੈਂਕ ਹੀ ਕਰਦੇ ਆ, ਜਾਣਾ ਤਾਂ ਹੈਗਾ ਹੀ ਆ ਆਪਾਂ। ਪਹੁੰਚ ਗਏ ਆਪਾਂ ਲੋਕੇਸ਼ਨ ਤੇ। ਬਾਕੀ ਹੁਣ ਦੇਖੋ ਕਿੱਥੇ ਆ, ਅੰਦਰ ਆ ਕਿ ਬਾਹਰ ਆ, ਅਜੇ ਸਾਨੂੰ ਦਿਖਣ ਤੇ ਨਹੀਂ ਦਿਆ ਵੈਸੇ।
ਗੱਡੀ ਕਿੱਥੇ ਲਾਉਣੀ ਸੀ? ਉਧਰ ਅੱਗੇ ਥੋੜੀ ਲੱਗਣੀ ਸੀਗੀ, ਉਧਰ ਲਾ ਦਿੰਦੇ ਪਿੱਛੇ।
ਤੇ ਉਹ ਵੇ ਗੱਡੀਆਂ ਅੱਗੇ ਲੱਗੀਆਂ।
ਸਤਿ ਸ਼੍ਰੀ ਅਕਾਲ ਜੀ।
ਵੇਖ ਲਾ, ਅਸੀਸ ਨੇ ਤੇ ਪ੍ਰਿਤਪਾਲ ਨੇ।
ਲੈ। ਕਿੰਨੀ ਕਰਮਾਸੀ ਚੁੱਕੀ ਇਹਨੇ। ਅਸੀਸ।
ਬਾਬਾ ਜੀ ਅਰਦਾਸ ਕਰਨ ਡਏ, ਪਹਿਲਾਂ ਅਰਦਾਸ ਸੁਣੋ।
ਮੈਂ ਬੈਠਾ ਗੱਡੀ 'ਚ ਤੇ ਫੋਨ ਆਇਆ ਵੀ ਅਸੀਸ ਨੂੰ ਲੱਗ ਗਈ ਆ ਭੁੱਖ, ਤੇ ਆਪਾਂ ਚੱਲੇ ਆਂ ਹੁਣ ਅਸੀਸ ਨੂੰ ਦੇਣ ਦੁੱਧ। ਮਤਲਬ ਕਿ ਅੰਦਰ ਨਾ ਗਰਮੀ ਬੜੀ, ਮੈਂ ਤਾਂ ਕਰਕੇ ਆ ਕੇ ਗੱਡੀ 'ਚ ਬੈਠਾ। ਲਾਈਟ ਵੀ ਨਾ ਆਉਂਦੀ, ਤੁਹਾਨੂੰ ਪਤਾ ਕਣਕਾਂ ਦਾ ਕਰਕੇ। ਆਈਸਕ੍ਰੀਮ ਵਾਲੀਆਂ ਭਰਾ, ਮੈਂ ਦੱਸ ਕੇ ਲਿਆਂਦੀ ਅਗਲਿਆਂ ਨੂੰ, ਮੈਂ ਚੋਰੀ ਨਹੀਂ ਲਿਆਂਦੀ।
ਚੋਰੀ ਲਿਆਂਦੀ ਆ।
ਮੈਂ ਚੋਰੀ ਲਿਆਂਦੀ, ਮੈਂ ਚੋਰੀ ਲਿਆਂਦੀ ਭਰਾ, ਮੈਂ ਦੱਸ ਕੇ ਲਿਆਂਦੀ ਵੀ ਮੈਂ ਭਾਊ ਖੱਟੇ ਰੰਗ ਦੀ, ਜਿਹੜਾ ਵੀ ਰੰਗ ਹੈ ਇਹ ਖੱਟਾ ਹੀ ਆ ਜਾਪਦਾ, ਤੇ ਮੈਂ ਆਈਸਕ੍ਰੀਮ ਲੈ ਚੱਲਿਆ ਤੁਹਾਡੀ।
ਮੁੰਡਾ ਬਹੁਤਾ ਹੀ ਭੋਲਾ ਆ ਮੇਰਾ, ਜਿਹਨੂੰ ਰੰਗਾਂ ਦਾ ਵੀ ਨਹੀਂ ਵਿਚਾਰੇ ਨੂੰ ਪਤਾ।
ਲੈ ਦੱਸ, ਉਹ ਗੱਲ। ਰੰਗਾਂ ਦਾ ਨਾ ਪਤਾ ਹੋਵੇ ਤੇ ਭੋਲਾ ਹੁੰਦਾ ਬੰਦਾ। ਲੈ ਦੱਸ, ਇਹ ਤੇ ਮੈਂ ਅੱਜ ਹੀ ਸੁਣ ਲਈ ਗੱਲ।
ਇੱਥੇ ਖਿਲਾਰ ਕੇ ਖਾ ਵੇ ਪਹਿਲਾਂ।
ਓਹ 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 ਹੋ, ਮਸਾਂ ਹੀ ਬਚੇ ਈ ਉਹ।
ਤੇ ਤੁਸੀਂ ਫਿਰ ਰੋਕ ਕੇ ਖਾ ਲਓ।
ਗਾਂਹ ਕੱਢ ਲੈ ਨਾ ਸਾਈਡ ਤੇ, ਕੋਈ ਗੱਡੀ ਆਈਂਦੀ ਤੇ ਖਾ ਲਾ ਸਾਈਡ ਤੇ ਖਿਲਾਰ ਕੇ।
ਜੇ ਲੈ ਹੀ ਆਂਦੀ ਤੇ ਖਾ ਲਓ ਛੇਤੀ ਛੇਤੀ। ਤੁਸੀਂ ਤੇ ਪੂਰੇ
ਤੂੰ ਵੀਡੀਓ ਬਣਾਈ ਜਾ ਮੇਰੇ ਖਾਂਦੇ ਦੀ। ਭਰਾਵਾ, ਏਦਾਂ ਥੋੜੀ ਕਰੀਦਾ ਹੁੰਦਾ।
ਤੁਸੀਂ ਤੇ ਪੂਰੇ ਸਵਾਦ ਲਾਉਣ ਡੇ ਜੇ।
ਰਾਂਝੇ ਦੀ।
ਆਈਸਕ੍ਰੀਮ ਚੀਜ਼ ਹੀ ਸਵਾਦ ਵਾਲੀ ਆ।
ਜਦੋਂ ਗਲ ਫੜਿਆ ਗਿਆ ਸਵਾਦ ਤੇ ਫੇਰ ਆਉਣਾ।
ਲਓ ਜੀ ਗਾਇਜ਼, ਘਰੇ ਆ ਗਏ ਆਂ ਆਪਾਂ।
ਗਾਇਜ਼, ਗਰਮੀ ਬੜੀ ਆ, ਪੱਖਾ ਚਲਾਓ।
ਗਰਮੀ ਬੜੀ ਵਾਕਈ। ਹਾਂ, ਅੰਦਰ ਜੇ ਆ ਕੇ ਥੋੜ੍ਹੀ ਰਾਹਤ ਮਿਲਦੀ। ਬੱਤੀ ਵੀ ਨਹੀਂ ਆਉਣ ਡਈ ਮੈਨੂੰ ਲੱਗਦੀ ਨਾ, ਬੱਤੀ ਵੀ ਨਹੀਂ ਆਉਣ ਡਈ। ਜੋ ਦੇਖੋ ਹਮਾਰੀ ਜੋੜੀ। ਬੱਤੀ ਜਗਾ ਤੀ। ਗਰਮੀ ਬੜੀ ਆ, ਪ੍ਰੋਗਰਾਮ ਅਸੀਂ ਵੇਖ ਆਏ ਆ, ਟਾਈਮ ਨਾਲ ਹੀ ਆ ਗਏ ਘਰੇ। ਗਏ ਵੀ ਆਪਾਂ 11 ਕੁ ਵਜੇ ਮੇਰੇ ਹਿਸਾਬ ਨਾਲ ਨਾ। ਹਾਂ, 11 ਕੁ ਵਜੇ ਗਏ ਆ।
ਗਰਮੀ 'ਚ ਇੰਨਾ ਕੁ ਟਾਈਮ ਠੀਕ ਰਹਿੰਦਾ।
ਹਾਂ, ਗਰਮੀ 'ਚ ਇੰਨਾ ਕੁ ਟਾਈਮ ਠੀਕ ਰਹਿੰਦਾ ਹੈ। ਬਾਕੀ ਬੜਾ ਵਧੀਆ ਮਿਲੇ ਉਹ ਸਰ, ਮਤਲਬ ਜਿਹੜਾ ਰਿਐਕਸ਼ਨ ਸੀ ਉਹ ਵੀ ਬੜਾ ਘੈਂਟ ਆਇਆ ਉਹਨਾਂ ਦਾ, ਜਿੱਦਾਂ ਅਸੀਂ ਪ੍ਰੈਂਕ ਕੀਤਾ ਸੀ। ਤੇ
ਮੇਰੀ ਗੱਲ ਸੁਣੋ, ਮੈਂ ਰਿਐਕਸ਼ਨ ਤੇ ਠੀਕ ਆ, ਮੈਂ ਸਹੀ ਗੱਲ ਹੈ ਕਿ ਬੜਾ ਵਧੀਆ ਹੁੰਦਾ ਹੈ। ਤੇ ਮੇਰੀ ਇਹ ਗੱਲ ਸੁਣੋ ਕਿ ਚਲੋ ਹੁਣ ਫਿਰ ਭਾਈ ਸਾਹਿਬ ਲਾਓ ਕੱਪੜੇ ਤੇ ਕੰਮਾਂ ਕਾਰਾਂ ਦੇ ਚੱਲੋ।
ਹਾਂਜੀ, ਲਾਹੁਣ ਲੱਗੇ ਆ ਬਸ। ਹੁਣ ਟੌਰ ਜਿਹੜੀ ਇੱਥੋਂ ਤੱਕ ਹੀ, ਹੁਣ ਗਾੜੀ ਪੱਗ ਪੁੱਗ ਲਾਹ ਕੇ ਤੇ ਪਾ ਕੇ ਲੀੜੇ ਘਰ ਵਾਲੇ ਦਿਨ ਆਪਾਂ ਚੱਲੇ ਆ ਦੁਕਾਨ ਤੇ। ਦੁਕਾਨ ਦਾ ਕੰਮ ਵੇਖੀਏ, ਥੋੜ੍ਹੀ ਸਾਫ਼ ਸਫਾਈ ਕਰਨ ਵਾਲੀ ਆ ਥੱਲੇ ਦੁਕਾਨ ਦੀ, ਉਹ ਕਰੀਏ ਤੇ ਜਿਹੜਾ ਆਰਡਰ ਹੈਗੇ ਕੋਈ ਉਹ ਭੁਗਤਾ ਦਈਏ ਤੇ ਗਿੱਲ ਸਾਹਿਬ ਨੂੰ ਦਈਏ ਰੈਸਟ। ਕੱਲ੍ਹ ਦੇ ਹੀ ਉਹ ਕੰਮ ਤੇ ਚੜ੍ਹੇ ਆ ਤੇ ਹੁਣ ਸਵੇਰ ਦਾ ਸਾਡਾ ਫੇਰ ਅਜੇ ਵਾਂਢਾ ਹੈਗਾ। ਬਾਕੀ ਵੇਖੋ ਸਵੇਰ ਦਾ ਹੁਣ ਤੜਕੇ ਦਾ ਬਣਾਉਣੇ ਆ ਜਾਂ ਸ਼ਾਮ ਦਾ ਬਣਾਉਣੇ ਆ, ਤੇ ਉਹ ਤੇ ਹੁਣ ਬਾਅਦ 'ਚ ਹੀ ਪਤਾ ਲੱਗੂਗਾ। ਲਓ, ਮੈਡਮ ਆਉਂਦੇ ਫੇਰ ਸ਼ੀਸ਼ੇ ਦੇ ਦੁਆਲੇ ਹੋ ਗਏ ਜੇ।
ਓਹੋ ਯਾਰ, ਉਹ ਮੈਂ ਤਾਂ ਸਭ ਨਹੀਂ, ਮੈਂ ਕਿਹਾ ਹੁਣ ਇਹਦਾ ਮਤਲਬ ਕਿ ਅਸੀਂ ਬਿਜ਼ੀ ਆ ਰੋਜ਼।
ਹਾਂ, ਕਾਂਟੇ ਬੜੇ ਸੋਹਣੇ ਲੱਗਣ ਡਏ ਤੁਹਾਡੇ।
ਹਾਂਜੀ, thank you so much. ਲਾਡੋ, ਅੰਦਰ ਆਓ ਨਾ, ਅੰਦਰ ਆਓ ਯਾਰ।
ਕੀ ਹੋ ਗਿਆ ਲਾਡੋ ਨੂੰ?
ਬਾਹਰ ਖੇਡਣਾ ਆ।
ਕੀ ਹੋ ਗਿਆ? ਬਾਹਰ ਖੇਡਣਾ ਲਾਡੋ ਨੇ?
ਨਹੀਂ ਪੁੱਤ, ਗਰਮੀ ਆ।
ਬਾਹਰ ਗਰਮੀ ਬੜੀ ਸੋਹਣਿਆ।
ਚੱਲ ਅੰਦਰ ਲੈ ਜਾਂਦੇ।
ਗਰਮੀ ਬੜੀ ਸੋਹਣਿਆ, ਚਲੋ ਅੰਦਰ ਚੱਲਦੇ ਆਂ, ਬਾਹਰ ਤੇ ਗਰਮੀ ਬੜੀ ਆ। ਚਲੋ ਅੰਦਰ ਲੈ ਜਾਂਦੇ, ਚਲੋ, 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 ਚਲੋ ਅੰਦਰ ਲੈ ਜੀ, ਆ ਜਾਓ, ਆ ਜਾਓ, ਅੰਦਰ ਲੈ ਜਾਂਦੇ, ਚਲੋ।
ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਇਹ ਵੀ ਲੈ
ਆਹ ਵੀ ਆ ਕੱਪੜਿਆਂ ਵਾਲੀ ਡਸਟਬਿਨ ਆ ਜਿਹੜੀ, ਇਹ ਅੰਦਰ ਖੜਨੀ ਆ, ਇਹਨਾਂ ਖੇਡਣਾ ਵਾ।
ਚਲੋ।
ਮਤਲਬ ਗੱਲ ਧਿਆਨ ਹੋਈ ਦੀ ਜਵਾਕ ਦਾ ਜਿੱਧਰ ਹੋ ਗਿਆ ਕਿ।
ਦੇ ਦੇ ਆ ਕਿ ਜਿਹੜੀ ਚੀਜ਼ ਲੈਣੀ ਆ।
ਹਾਂਜੀ ਮਾਤਾ ਜੀ, ਵੇਖ ਆਏ ਵਾਂਢਾ ਫਿਰ?
ਹਾਂਜੀ, ਵੇਖ
ਇਹ ਪਕੌੜੇ ਵਾਹਵਾ ਹੀ ਖਾਧੇ ਜਾ, ਆਪਦੇ ਢਿੱਡ ਦੱਸਣ ਡਿਆ। ਤੇ ਇਹ ਐਨਕਾਂ ਨਾਲ ਮੈਨੂੰ ਜ਼ਿਆਦਾ ਪਕੌੜੇ ਵੇਖ ਵੇਖ ਖਾਧੇ ਨੇ ਆ।
ਅੱਛਾ, ਮੇਰੀ ਗੱਲ ਸੁਣੋ।
ਸਾਰਾ ਕੁਛ।
ਢਿੱਡ ਨੇ ਕੀ ਦੱਸਣਾ, ਪਾਣੀ ਪੀ ਪੀ ਕੇ ਹਨਾ, ਵੀ ਕਿੰਨਾ ਪਾਣੀ ਪੀਤਾ, ਪਾਣੀ ਬੜਾ।
ਪਾਣੀ ਤੇ ਪਕੌੜਿਆਂ ਤੋਂ ਬਾਅਦ ਚ ਵਾਕਈ ਗੱਲ ਸਹੀ।
ਯਾਰ, ਪਕੌੜੇ ਤੇ ਦੋ ਦਿਨ ਖਾਧੇ, ਗਰਮੀ ਬੜੀ, ਜੀ ਨਹੀਂ ਕਰਦਾ, 2 ਦਿਨ ਹੋ ਗਏ ਪਕੌੜਿਆਂ 'ਚ ਹੀ ਆ। ਮੌਸਮ ਨਹੀਂ ਹੈਗਾ ਪਕੌੜੇ ਖਾਣ ਵਾਲਾ ਵੈਸੇ।
ਵੈਸੇ ਮੇਰੇ ਹਿਸਾਬ ਦੇ ਨਾਲ ਜਿੱਥੇ ਇਹ ਕੋਕ ਕੂਕ ਪਾਉਂਦੇ ਆ ਨਾ, ਲਿਮਕਾ ਪਾਉਂਦੇ ਆ ਸਾਰੇ ਆਪਣੇ ਪ੍ਰੋਗਰਾਮਾਂ ਵਾਲੇ, ਇੱਥੇ ਇਹਨਾਂ ਨੂੰ ਗੋਲੀ ਵਾਲਾ ਪੱਤਾ ਪਾਉਣਾ ਚਾਹੀਦਾ ਵੈਸੇ।
ਨਾਲੇ ਤੇ ਅਸੀਂ ਪਕੌੜੇ ਖਾ ਲੈਂਦੇ ਆ ਤੇ ਨਾਲੇ ਕਹਿ ਦਿੰਦੇ ਪਕੌੜੇ ਖਾਣ ਦਾ ਮੌਸਮ ਨਹੀਂ ਹੈਗਾ, ਦੋਨੇ ਕੰਮ ਹੀ ਚੱਲ ਜਾਂਦੇ ਆ।
ਮੈਂ ਕਿਹਾ ਅਸੀਸ, ਅਸੀਸ ਨਹੀਂ ਜੇ ਕੁਛ ਖਾਂਦੀ, ਸਭ ਤੋਂ ਸਿਆਣੀ ਅਸੀਸ ਆ।
ਹਾਂ, ਅਸੀਸ ਕੁਝ ਨਹੀਂ ਖਾਂਦਾ।
ਘਰੋਂ ਹੀ ਖਾ ਕੇ ਜਾਂਦੀ।
ਅਸੀਸ ਦੁੱਧ ਪੀਂਦਾ ਆ ਤੇ ਫਰੂਟ ਖਾਂਦਾ ਆ ਆਪਣਾ ਬਸ, ਹੋਰ ਕੁਛ ਨਹੀਂ ਖਾਂਦਾ ਇਹ।
ਫਿਰ ਇਹ ਆ ਨਾ, ਖਾਣਾ ਪੈਂਦਾ। ਅਗਲੇ ਜੇ ਨਾ ਅਗਲਿਆਂ ਦੇ ਸਾਹਮਣੇ ਖਾਧਾ, ਅਗਲਿਆਂ ਨੇ ਕਹਿਣਾ ਯਾਰ ਮਾਣ ਕਰਦੇ ਆ, ਪਤਾ ਨਹੀਂ ਕੀ ਚੱਕਰ ਆ, ਵੀ ਜ਼ਿਆਦਾ ਪੜ੍ਹੇ ਲਿਖੇ ਆ।
ਦੀ ਗੱਲ ਕਰਨ ਡਈ ਕਿ ਮੈਂ ਵੈਸੇ ਕੁਛ ਨਹੀਂ ਕਰਦੀ। ਚੱਲ ਨਹੀਂ।
ਬਾਕੀ ਖਾਧੇ ਪਕੌੜੇ, ਜ਼ਿਆਦਾ ਤਾਂ ਨਹੀਂ ਮੈਂ ਖਾਧੇ, ਮਤਲਬ ਕਿ
ਜ਼ਿਆਦਾ ਨਹੀਂ ਖਾਧੇ ਸਰ।
ਮਤਲਬ ਕਿ ਤੁਸੀਂ ਲਾ ਲਓ ਪਾਈਆ ਕੁ ਪਕੌੜੇ ਹੋਣੇ ਜਿਹੜੇ ਮੈਂ ਖਾਧੇ ਆ, ਤੇ ਤਿੰਨ ਚਾਰ ਵਾਰੀ ਮੈਂ ਕੌਫੀ ਪੀਤੀ ਆ, ਤੇ ਬਸ ਇੰਨੇ ਕੁ ਆ।
ਨਹੀਂ ਜੀ, ਤੁਸੀਂ ਕੌਫੀ ਪੀਤੀ ਆ, ਤੁਸੀਂ ਪਕੌੜੇ ਨਹੀਂ ਖਾਧੇ। ਪਕੌੜੇ ਤੁਸੀਂ ਦੋ ਹੀ ਖਾਧੇ। ਮੈਂ ਤਾਂ ਮੰਮੀ ਨੇ ਵੀ ਇੱਕੋ ਪਲੇਟ 'ਚ ਹੀ ਖਾਧੇ ਥੋੜ੍ਹੇ ਜਿਹੇ।
ਹਾਂ, ਮਜ਼ਾ ਬਹੁਤ ਆਇਆ, ਵਾਕਈ ਗੱਲ ਸਹੀ ਹੈ। ਇੱਕ ਨਾ ਮਤਲਬ ਐਕਸਪੀਰੀਅੰਸ ਨਵਾਂ ਜਿਹਾ ਸੀ ਵੀ ਆਪਾਂ ਆਪਣੇ ਕਿਹੜੇ ਰਿਲੇਟਿਵ ਹੀ ਹੈ, ਵੀ ਐਜ਼ ਅ ਫਰੈਂਡ ਹੀ ਆਪਾਂ ਗਏ ਆ ਤੇ ਬੜਾ ਵਧੀਆ ਲੱਗਾ, ਬੜਾ ਵਧੀਆ welcome ਕੀਤਾ ਉਹਨਾਂ ਨੇ।
ਨਵੀਂ ਰਿਸ਼ਤੇਦਾਰੀ ਬਣੀ ਮੈਂ ਕਿਹਾ ਆਪਣੀ, ਵਧੀਆ ਲੱਗਾ ਜਾ ਕੇ, ਬਹੁਤ ਅੱਛਾ ਲੱਗਾ ਹਨਾ ਅਸੀਸ?
ਅਸੀਸ ਵੀ ਵੀਰੇ ਨੂੰ ਮਿਲ ਕੇ ਆਈ ਆ ਉੱਥੇ, ਪ੍ਰਿਤਪਾਲ ਵੀਰਾ, ਉਹਨਾਂ ਨੇ ਪ੍ਰਿਤਪਾਲ ਰੱਖਿਆ ਨਾਮ, ਮੇਰਾ ਸਰਨਾਮਾ ਹੀ ਆ।
ਕਿੰਨੇ ਮਜ਼ੇ ਆਉਣ ਡੇ ਆ।
ਮੈਂ ਨਾ ਲੀੜੇ ਲੂੜੇ ਲਾਹ ਕੇ ਹਟਿਆ, ਪੱਗ ਪੁੱਗ ਲਾਹ ਕੇ ਹਟਿਆ।
ਅਸੀਸ।
ਤੇ ਮੇਰਾ ਤਾਂ ਗਰਮੀ 'ਚ ਫੇਰ ਵੀ ਠੀਕ ਆ, ਇੱਧਰ ਸਾਡੇ ਨਾਲ ਦੀ ਆ ਜਿਹੜੀ ਆਹ ਹਿੱਲ ਗਈ ਗਰਮੀ ਦੇ ਵਿੱਚ, ਐਨਕਾਂ ਘਰੇ ਲਾ ਕੇ ਬੈਠੀ ਜਾਵੇਂ।
ਕੱਪੜੇ ਲਾਏ ਆ। ਮੈਂ ਤੇ ਸ਼ੀਸ਼ਾ ਵੇਖਣ ਡਈ ਲਾ ਕੇ। ਅਸੀਸ, ਮੰਮਾ ਦੀ ਸੋਹਣੀ ਲੱਗਣ ਡਈ ਐਨਕ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੋਹਣਿਓ। ਆਹ ਅਸੀਸ ਕਿੰਨਾ ਸੋਹਣਾ ਲੱਗਣ ਡਿਆ।
ਕਿਸੇ ਕੰਮ ਦੀ ਨਹੀਂ ਲੱਗਣ ਡਈ ਐਨਕ, ਸਿੱਧੀ ਗੱਲ।
ਤੁਸੀਂ ਦੱਸੋ।
ਡਰੀ ਨਾ ਕਿ ਮੰਮਾ ਕਿਸੇ ਕੰਮ ਦੀ ਨਹੀਂ ਲੱਗਦੀ ਐਨਕ।
ਅਸੀਸ ਨੇ ਸਾਰੇ ਕੱਪੜੇ ਲਾਹ ਤੇ, ਗਰਮੀ ਬੜੀ ਲੱਗੀ ਆ। ਚਲੋ ਤੇਰੇ, ਹਾਂਜੀ ਅੰਮਾ। ਜਾ ਅਸੀਸ, ਖੀਰਾ ਲੈ ਲਓ ਦਾਦੀ ਮੰਮਾ ਕੋਲੋਂ।
ਜਾਓ ਖੀਰਾ ਖਾਓ ਜਾ ਕੇ। ਹਾਂ, ਜਾਓ ਖੀਰਾ ਖਾ ਲਓ ਦਾਦੀ ਕੋਲ।
ਅਸੀਸ, ਦਾਦੀ ਮੰਮਾ ਕੋਲੋਂ ਖੀਰਾ।
ਹਾਂਜੀ ਸ਼ਾਹ ਜੀ।
ਹਾਂਜੀ।
ਲਾ ਲਈਏ ਫਿਰ। ਕੰਧ ਕੁੰਧ ਚ ਨਾ ਵੱਜ ਜਾਈਏ ਕਿਸੇ ਦੇ।
ਇਹ ਉਹ ਬਾਬੇ ਬੁੱਢੇ ਵਾਲੇ ਦਿਓਰਾਂ ਜੇਠਾਂ ਕੋਲੋਂ ਸਿੱਖ ਗਈ ਐਨਕਾਂ ਲਾਉਣਾ।
ਕਿਹੜੇ?
ਜਿਹੜੇ ਨੇ ਬਾਬੇ ਬੁੱਢੇ ਮੇਲੇ ਤੇ ਆ ਉੱਥੇ ਲਾਏ ਅਨੰਦਪੁਰ ਸਾਹਿਬ ਮੇਲੇ ਤੇ।
ਆਹੋ, ਤੁਸੀਂ ਨਹੀਂ ਗਏ ਉੱਥੇ ਸਾਰਿਆਂ ਨੇ ਤੁਸੀਂ ਲਾਈਆਂ ਸੀ ਨਾ, ਮੰਮੀ ਕਹਿੰਦੇ ਕਿ ਤੁਸੀਂ ਸਾਰੇ ਲਾਈਆਂ। ਮੈਂ ਤਾਂ ਉਹ ਵੈਸੇ ਸਾਹਮਣੇ ਬੈਠੀ, ਮੈਂ ਕਿਹਾ ਸੋਹਣੇ ਲੱਗਣੇ ਆ, ਪਰ ਇਹ ਕਿ ਧੁੱਪ 'ਚ ਬੜਾ ਸਕੂਨ ਜਿਹਾ ਬਾਹਲੇ ਦਾ।
ਹਾਂ, ਇਹ ਤਾਂ ਗੱਲ ਹੈ ਜੀ। ਹੈ ਬ੍ਰਾਂਡ ਦੀਆਂ ਨਾ, ਉਹਦਾ ਕਰਕੇ ਜਿਹੜੇ ਮਤਲਬ ਕਿ ਸ਼ੀਸ਼ੇ ਸ਼ੂਸ਼ੇ ਬੜੇ ਘੈਂਟ ਆ।
ਹਾਂਜੀ ਅੰਮਾ। ਆਹੋ, ਪਾ ਲੈਨੇ।
ਇਹ ਆਂਹਦੀ ਹੋਣੀ ਮੇਰਾ ਜੇਠ ਰੋਜ਼ ਐਨਕਾਂ ਲਾ ਕੇ ਗੱਡੀ 'ਚ ਬਹਿੰਦਾ ਤੇ ਮੈਂ ਵੀ ਬਹਿਨੀ ਆ।
ਹਾਂ, ਨਹੀਂ ਚਾਹੀਦਾ, ਰੀਸ ਕਰਨੀ ਚਾਹੀਦੀ ਆ।
ਜੇਠ ਦੀਆਂ ਰੀਸਾਂ, ਤਾਊ ਦੀਆਂ ਰੀਸਾਂ ਕਰਨੀਆਂ, ਤਾਊ ਦੀਆਂ ਰੀਸਾਂ ਕਰਨੀਆਂ। ਮੰਮਾ ਕਹਿੰਦੀ, ਦਾਦੀ ਮੰਮਾ, ਅਸੀਸ ਲਾਊਗਾ ਐਨਕਾਂ। ਆਹ ਵੇਖੋ, ਇੱਥੇ ਲਾਇਆ ਕਰੂਗਾ ਸਿਰ ਤੇ, ਸੋਹਣੀਆਂ ਲੱਗ ਗਈਆਂ। ਉੱਧਰ, ਉੱਧਰ ਕਰਿਓ।
ਇੱਧਰ ਦੇਖੋ, ਅਸੀਸ ਨੇ ਲਾ ਲਈਆਂ ਐਨਕਾਂ ਇਹ।
ਅਸੀਸ ਨੇ ਉਹ ਮਾਰ ਕੇ ਆਪਣੇ ਸੁੱਟਣ ਡਈ। ਬਦਤਮੀਜ਼। ਪਕੌੜੇ ਖਾ ਕੇ ਜ਼ਿਆਦਾ ਖੁਸ਼ੀ ਚੜ੍ਹ ਗਈ ਮੰਮੀ ਨੂੰ ਲੱਗਦਾ।
ਸਹੀ।
ਇਹ ਪਕੌੜਿਆਂ ਦੀ ਖੁਸ਼ੀ ਦਿਖਣ ਡਈ ਮੰਮੀ। ਉੱਧਰ ਵੇਖੋ, ਇੱਕ ਤਾਂ ਇੱਧਰ ਬੜੀਆਂ ਖੁਸ਼ੀਆਂ ਚੜ੍ਹੀਆਂ ਆ।
ਕਾਹਦੀਆਂ ਸਮੈਲਾਂ ਇੰਨੀਆਂ ਆਉਂਦੀਆਂ ਆ? ਪਾਪਾ ਵੱਲ ਵੇਖ ਕੇ ਸਮੈਲਾਂ ਆਉਂਦੀਆਂ।
ਇਹ ਕਾਹਦੀਆਂ ਇੰਨੀਆਂ?
ਕਾਹਦੀਆਂ ਸਮੈਲਾਂ ਇੰਨੀਆਂ?
ਕਾਹਦੀਆਂ? ਚੱਲ ਪੁੱਤ, ਕੱਪੜੇ ਪਾਈਏ ਸੋਹਣਿਓ, ਚਲੋ ਕੱਪੜੇ ਪਾਈਏ।
ਚਲੋ।
ਚਲੋ ਪਾਈਏ। ਲਿਆਓ ਪਾਈਏ ਕੱਪੜੇ।
ਚਲੋ ਕੱਪੜੇ ਪਾਈਏ ਉਤੋਂ।
ਪਾਪਾ ਜਾਓ ਤੁਸੀਂ, ਤੁਹਾਡਾ ਟਾਈਮ ਹੋ ਗਿਆ।
ਮੈਂ ਜਾਵਾਂ?
ਦੁਕਾਨ ਤੇ ਜਾਣ ਦਾ।
ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਰਾਤ ਨੂੰ ਤੁਹਾਨੂੰ ਹੁਣ ਸਿੱਧਾ ਡਾਇਰੈਕਟ ਹੀ। ਉਹ ਕਿੱਡਾ ਸੀ, ਇਹਨੂੰ ਸਮਝ ਆਈ ਕਿੱਡੀ।
ਮਤਲਬ
ਚਲੋ, ਤੁਸੀਂ ਫਿਰ ਹੁਣ ਕੀ ਪੀਓਗੇ, ਲੱਸੀ, ਨਿੰਬੂ ਪਾਣੀ?
ਨਹੀਂ, ਲੱਸੀ ਪੀਨੇ ਆ, ਲੱਸੀ ਪਿਆਓ, ਲੱਸੀ ਪੀਨੇ ਆ।
ਅਜੇ ਨਹੀਂ, ਮਤਲਬ ਰੁਕ ਕੇ ਥੋੜ੍ਹਾ ਜਿਹਾ ਟਾਈਮ ਬਣਾਉਣੀ ਆ।
ਗਾਇਜ਼, ਹੁਣ ਪੀਣ ਲੱਗੇ ਆਪਾਂ ਲੱਸੀ ਤੇ ਰਾਤ ਨੂੰ ਆਪਾਂ ਅੱਜ ਬਣਾਉਣਾ ਪਾਸਤਾ ਤੇ ਤੁਹਾਨੂੰ ਪਾਸਤੇ ਦੀ ਰੈਸਪੀ ਸ਼ੇਅਰ ਕਰਾਂਗੇ।
ਨਹੀਂ ਗਾਇਜ਼।
ਨਹੀਂ ਗਾਇਜ਼, ਨਹੀਂ ਨਹੀਂ, ਅੱਜ ਬਣੂਗਾ, ਅੱਜ ਬਣੂ, ਬਣੂ। ਅੱਜ ਸੋਹਣੀ ਬੜੀ ਲੱਗਣ ਡਈ ਆ। ਇਹ ਚੱਕਰ ਤੇ ਬਣਨਾ ਹੀ ਬਣਨਾ।
ਆ ਸੋਹਣੇ ਸੋਹਣੇ ਚੱਕਰ ਦਾ ਕੋਈ ਮਤਲਬ ਨਹੀਂ, ਨਹੀਂ ਬਣਨਾ।
ਮੈਂ ਲਾ ਲਿਆ ਹਿਸਾਬ, ਇਹਨੂੰ ਸਹੁੰ ਆ ਵੀ ਜੇ ਸੋਹਣੀ ਲੱਗਦੀ ਸੀ ਤੇ ਫਿਰ ਤੇ ਬਣਾਉਂਗੀ।
ਨਹੀਂ, ਮੈਂ ਲੱਗਦੀ ਨਹੀਂ ਤੇ ਨਾ ਮੈਂ ਬਣਾਉਣਾ ਜੇ। ਅੱਜ ਨਹੀਂ ਬਣਾਉਣਾ ਇਹਨੂੰ।
ਕਿੱਡਾ ਵੀ ਕੰਮ ਗੁਰੂਆ ਪਾ ਤੇ ਵਾ ਨਾਲੇ ਆ।
ਨਹੀਂ ਯਾਰ, ਮੌਸਮ ਨਹੀਂ ਹੈਗਾ ਖਾਣ ਵਾਲਾ।
ਤੇ ਮੈਨੂੰ ਕੱਲੇ ਨੂੰ ਬਣਾ ਦੇ।
ਤੁਸੀਂ ਵੀ ਨਹੀਂ ਖਾਣਾ। ਲੱਸੀ ਪੀਣੀ, ਨਿੰਬੂ ਪਾਣੀ ਪੀਣਾ, ਉਹ ਦੱਸੋ, ਠੀਕ ਆ। ਯਾਰ ਨਹੀਂ, ਮੌਸਮ ਨਹੀਂ ਹੈਗਾ, ਬਿਮਾਰ ਹੋਣਾ ਜੇ। ਕੀ ਕਰਦੇ?
ਇੱਕ ਤੇ ਪਹਿਲਾਂ ਇਹ ਚੀਜ਼ ਸਵਾਦ ਬੜੀ ਬਣਾਉਂਦੀ ਆ, ਜਦੋਂ ਸਵਾਦ ਬਣ ਜਾਂਦੀ, ਖਾ ਲਈਦੀ ਆ, ਲੱਗ ਜਾਈਦਾ ਉੱਤੇ, ਫੇਰ ਮੌਸਮ ਵਿਭਾਗ ਵਾਲੀ ਬਣ ਜਾਂਦੀ ਆ ਇਹ, ਵੀ ਮੌਸਮ ਏਦਾਂ ਦਾ, ਉਦਾਂ ਦਾ।
ਕਿਸੇ ਦਿਨ ਵਲੌਗ 'ਚ ਬਣਾ ਕੇ ਵਿਖਾਵਾਂਗੇ।
ਤੇ ਅੱਜ ਹੀ ਬਣਾ ਲੈਂਦੇ ਆ ਨਾ। ਕੱਲ੍ਹ ਕਿਹਨੇ ਵੇਖਿਆ?
ਯਾਰ, ਥੋੜ੍ਹਾ ਮੀਂਹ ਪੈ ਲੈਣ ਦੋ, ਮੌਸਮ ਚੇਂਜ ਹੋ ਲੈਣ ਦੋ ਥੋੜ੍ਹਾ, ਗਰਮੀ।
ਅੱਜ ਬਣਾ ਲੈਂਦੇ। ਚਲੋ ਠੀਕ ਆ, ਓਕੇ ਜੀ, ਅਸੀਂ ਚੱਲੀਏ ਦੁਕਾਨ ਤੇ ਹੁਣ, ਤੇ ਤੁਸੀਂ ਵੀ ਲੰਮੇ ਲੰਮੇ ਪਾਓ, ਕੋਈ ਨਹੀਂ।
ਏਦਾਂ ਹੀ ਕਹੀਏ ਨਾ, ਦੱਸੋ ਆ ਉਹ ਜ਼ਰੂਰੀ ਨਹੀਂ।
ਦੁਪਹਿਰ ਹੋਈ ਆ, ਸੌਂ ਲੈਣ ਦੇ।
ਕਰਦੇ ਆ ਨੈਚੁਰਲ, ਠੀਕ ਆ।
ਤੇ ਯਾਰ, ਮੈਨੂੰ ਫਿਕਰ ਆ ਲੋਕਾਂ ਦੀ। ਮਤਲਬ ਕਿ ਮੇਰੇ ਜਿਹੜੇ ਸਬਸਕ੍ਰਾਈਬਰਸ ਆ ਨਾ, ਜਿਹੜੇ ਵਿਊਅਰ ਆ, ਮੈਨੂੰ ਯੂਟਿਊਬ ਫੈਮਿਲੀ ਦੀ ਫਿਕਰ ਬੜੀ ਆ। ਮੈਂ ਆਹਨਾ ਵੀ ਉਹ ਦੁਪਹਿਰ ਵੇਲੇ ਸੌਣ। ਜਦੋਂ ਤੁਸੀਂ ਦੁਪਹਿਰੇ ਵੀ ਨੀਂਦ ਪੂਰੀ ਕਰੋਗੇ, ਰਾਤ ਨੂੰ ਪੂਰੀ ਕਰੋ, ਡਾਰਕ ਸਰਕਲ ਨਹੀਂ ਅੱਖਾਂ ਥੱਲੇ ਪੈਂਦੇ।
ਤੁਹਾਡੇ ਤੇ ਇੰਨੇ ਪਏ।
ਮਤਲਬ ਮੈਂ ਤੇ ਫਿਰ ਹੁਣ ਵੇਖੋ ਨਾ, ਮੈਨੂੰ ਕੰਮ ਕਿੰਨੇ ਆ। ਹੁਣ ਜਿਹੜੇ ਮਤਲਬ ਕਿ ਫ੍ਰੀ ਆ, ਜਿਨ੍ਹਾਂ ਨੂੰ ਦੁਪਹਿਰੇ ਕੰਮ ਨਹੀਂ ਹੈਗਾ, ਉਹ ਸੌਂ ਸਕਦੇ ਆ। ਚਲੋ ਠੀਕ ਆ, ਓਕੇ।
ਓਕੇ ਜੀ, ਓਕੇ ਗਾਇਸ।
ਲਓ ਫਰੈਂਡਸ, ਲੱਸੀ ਆਉਣ ਲੱਗੀ ਆ। ਸ਼ਾਮਾਂ ਪਈਆਂ, ਗਰਮੀ ਬੜੀ ਆ ਤੇ ਮੈਂ ਚਾਹ ਨਹੀਂ ਪੀਣੀ, ਲੱਸੀ ਪੀਣੀ ਆ। ਹੁਣ ਲੱਸੀ ਆ ਰਹੀ ਆ ਤੇ ਅਜੇ ਤੱਕ ਬੂਹਾ ਖੁੱਲ੍ਹਾ ਨਹੀਂ ਆ। ਆਂਦੀ ਲੱਸੀ ਆਈ ਨਹੀਂ ਵੈਸੇ। ਆ ਗਈ ਲੱਸੀ। ਮੈਂ ਕਿਹਾ ਚਾਹ ਨਹੀਂ ਪੀਣੀ, ਗਰਮੀ ਬੜੀ, ਲੱਸੀ ਪੀਂਦੇ ਆ।
ਪਾ ਲਓ, ਪੀ ਲਓ। ਠੰਡੀ ਤੇ ਵਾਹ ਮੇਰੀ ਗੱਲ ਸੁਣੋ, ਲਾਈਟ ਨਹੀਂ ਨਾ ਆਈ? ਲਾਈਟ ਨਹੀਂ ਆਈ?
ਆ ਗਈ ਆ ਲਾਈਟ, ਲਾਈਟ ਤੇ ਕਦੋਂ ਦੀ ਆਈ।
ਜਨਰੇਟਰ ਬੰਦ ਕੀਤਾ ਜੇ?
ਤੇ ਹੋਰ।
ਮੈਂ ਆਖਿਆ ਸ਼ਾਇਦ।
ਨਹੀਂ ਨਹੀਂ, ਬੜੇ ਚਿਰ ਦੀ ਆ।
ਪਤਾ ਲੱਗਾ ਵੈਸੇ ਇਹ ਚੀਜ਼ ਦਾ।
ਚਲ ਕੋਈ ਨਹੀਂ।
ਯਾਰ, ਬੜੀ ਗਰਮੀ ਜਿਹੀ ਸੀ ਨਾ ਅੱਜ।
ਗਰਮੀ ਬੜੀ, ਤਾਂਹੀਓ ਤੇ ਮੈਂ ਲੱਸੀ ਪੀਣ ਡਿਆ।
ਕੁਛ ਨਹੀਂ ਖਾਣ ਨੂੰ ਜੀ ਨਹੀਂ ਕਰਦਾ। ਅਸੀਂ ਸੌਂ ਲਿਆ।